ਕਿ ਜਿਸ ਹੈ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ ਸਰਕਾਰ ਉਹਨਾਂ ਤੇ ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ ਉਹ ਉਹਨਾਂ ਤੇ ਇਨਸਾਫ ਦੇਣ ਨੂੰ ਤਿਆਰ ਅੱਜ ਦੀ ਜਿਹੜੀ ਮੀਟਿੰਗ ਵਿੱਚ ਵਿਚਾਰ ਚਰਚਾ ਹੋਈ ਹੈ ਕਿ ਕੌਮੀ ਇਨਸਾਫ ਮੋਰਚੇ ਦੇ ਜਿਹੜੇ ਮੁੱਦੇ ਹੈ ਉਹਨਾਂ ਨੂੰ ਅਸੀਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਪਿੰਡ ਪਿੰਡ ਘਰ ਘਰ ਲੈ ਕੇ ਜਾਣਾ ਪ੍ਰਚਾਰ ਕਰਨਾ ਕਿ ਗੁਰੂ ਗ੍ਰੰਥ ਸਾਹਿਬ ਦੇ ਬੇਆਬਦੀ ਦੇ ਖਿਲਾਫ ਇਹ ਸਰਕਾਰਾਂ ਕਾਨੂੰਨ ਬਣਾਉਣ ਨੂੰ ਤਿਆਰ ਨਹੀਂ ਦੂਜਾ ਜਿਹੜਾ ਹਿਊਮਨ ਰਾਈਟਸ ਦੀ ਵਾਇਲੈਂਸ ਕਰ ਰਹੀਆਂ ਇਹ ਸਰਕਾਰਾਂ ਉਹ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਦੁੱਗਣੀਆਂ ਕੱਟ ਚੁੱਕੇ ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ ਇੱਥੇ ਤੱਕ ਕੇ ਨਾ ਉਹਨਾਂ ਨੂੰ ਪ੍ਰੋਲ ਦਿੱਤੀ ਜਾ ਰਹੀ ਹੈ ਜਹਿਦਾਰ ਜਕਤਾਰ ਹਨ ਅਵਾਰਾ ਜਿਹੜਾ 2005 ਤੋਂ ਲਗਾਤਾਰ ਦਿੱਲੀ ਦੀ ਜੇਲ੍ਹ ਚ ਹੈ ਉਸ ਦਾ ਕਾਨੂੰਨੀ ਹੱਕ ਵੀ ਬਣਦਾ ਕਿ ਉਹ ਪੰਜਾਬ ਦੀ ਜੇਲ੍ਹ ਵਿੱਚ ਆਵੇ ਕਿਉਂਕਿ ਪੰਜਾਬ ਦੇ ਕੇਸ ਅੱਜ ਵੀ ਪੈਂਡਿੰਗ ਪਏ ਹਨ ਉਹਨਾਂ ਦੇ ਸੋ ਉਹਨਾਂ ਦੀ ਸ਼ਿਫਟਿੰਗ ਨੂੰ ਲੈ ਕੇ ਵੀ ਸੁਪਰੀਮ ਕੋਰਟ ਕੇਸ ਗਿਆ ਪਰੰਤੂ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜੋ ਉੱਥੇ ਪੰਜਾਬ ਦਾ ਏਜੀ ਪੇਸ਼ ਹੋਇਆ ਉਨੇ ਇਹ ਦੋਸ਼ ਲਾਇਆ ਕਿ ਜੇ ਜਗਤਾਰ ਸਿੰਘ ਅਬਾਰਾ ਪੰਜਾਬ ਆਉਂਦਾ ਲਾ ਐਂਡ ਆਰਡਰ ਦਾ ਖਤਰਾ ਉਹਨੂੰ ਖਤਰਾ ਪਉਂਦਾ ਸੋ ਅਸੀਂ ਸਪੱਸ਼ਟ ਕਰਨਾ ਚਾਹੁੰਦੇ ਆ ਕਿ ਲਾ ਐਂਡ ਆਰਡਰ ਨੂੰ ਇਹ ਸਰਕਾਰ ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ ਇਹ ਆਪ ਖਰਾਬ ਕਰ ਰਹੀ ਹੈ ਕਿਉਂਕਿ 13 ਫਰਵਰੀ ਤੋਂ ਜਿਹੜੇ ਕਿਸਾਨ ਭਰਾ ਆਪਣੇ ਕਿਸਾਨੀ ਹੱਕਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਸੀ 19 ਤਰੀਕ ਨੂੰ ਪਿਛਲੇ ਮਹੀਨੇ ਦੀ ਜਿਸ ਤਰ੍ਹਾਂ ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਚੰਡੀਗੜ੍ਹ ਵਿੱਚ ਉਹਨਾਂ ਤੇ ਤਸ਼ੱਦਦ ਕਰਿਆ ਮੋਰਚਿਆਂ ਦੇ ਭਾਵੇਂ ਸ਼ੰਭੂ ਮੋਰਚਾ ਸੀ ਭਾਵੇਂ ਖਨੌਰੀ ਮੋਰਚਾ ਸੀ ਜਿਸ ਤਰ੍ਹਾਂ ਦਾ ਉਹਨਾਂ ਕਿਸਾਨਾਂ ਤੇ ਤਸ਼ੱਦਦ ਕਰਿਆ ਲੁੱਟ ਮਚਾਈ ਕਰੀ ਹੈ ਮੈਂ ਕਹਿੰਨਾ ਲਾਂਹ ਤਾਂ ਇਹਨਾਂ ਸਰਕਾਰਾਂ ਤੇ ਇਹ ਆਪ ਜ਼ਿੰਮੇਵਾਰ ਹੈ ਉਸ ਲੈਂਡ ਆਰਡਰ ਨੂੰ ਖਰਾਬ ਕਰਨ ਦੀ ਸੋ ਆਉਣ ਵਾਲੇ ਦਿਨਾਂ ਵਿੱਚ ਇੱਕ ਤਾਂ ਅਸੀਂ ਸਪਸ਼ਟ ਕਰਦੇ ਹਾਂ ਕਿ 15 ਮਈ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਕਿ ਤਹਿਸੀਲ ਲੈਵਲ ਤੇ ਅਸੀਂ ਇਕੱਠ ਕਰਕੇ ਸਾਰੀ ਜਥੇਬੰਦੀਆਂ ਨੇ ਜਿੰਨੀਆਂ ਅੱਜ ਪਹੁੰਚੀਆਂ ਜਾਂ ਜਿਹੜੀਆਂ ਅੱਜ ਨਹੀਂ ਵੀ ਹਾਜ਼ਰ ਹੋਈਆਂ ਉਹਨਾਂ ਤੱਕ ਅਪਰੋਚ ਕਰਕੇ ਅਸੀਂ ਤਹਿਸੀਲ ਲੈਵਲ ਤੇ ਬਹੁਤ ਵੱਡਾ ਇਕੱਠ ਕਰਨਾ ਤੇ ਇੱਕ ਚੇਤਾਵਨੀ ਪੱਤਰ ਕਿਉਂਕਿ ਮੰਗ ਪੱਤਰ ਹੁਣ ਤੱਕ ਬਹੁਤ ਦੇ ਚੁੱਕੇ ਸਰਕਾਰਾਂ ਮੰਨਣ ਨੂੰ ਤਿਆਰ ਨਹੀਂ ਸੋ ਅਸੀਂ ਉਸ ਦਿਨ ਚੇਤਾਵਨੀ ਪੱਤਰ ਪੰਜਾਬ ਦੇ ਗਵਰਨਰ ਨੂੰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜਣਾ ਕਿ ਜੇ ਸਰਕਾਰਾਂ ਨੇ ਸਾਨੂੰ ਹੁਣ ਵੀ ਹਿਸਾਬ ਨਾ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ ਚ ਬਹੁਤ ਵੱਡਾ ਐਕਸ਼ਨ ਲੈਣਾ ਤੇ ਇਹਨੂੰ ਆਮ ਲੋਕਾਂ ਦੀ ਮੂਵਮੈਂਟ ਬਣਾ ਦੇਣਾ ਸੋ ਅਗਲੇ ਸਮਿਆਂ ਚ ਜੋ ਵੀ ਕਿਸਾਨ ਭਰਾ ਕੋਈ ਅੰਦੋਲਨ ਕਰਨਗੇ ਕੋਈ ਪ੍ਰੋਗਰਾਮ ਦੇਣਗੇ ਕੌਮੀ ਇਨਸਾਮ ਮੋਰਚਾ ਉਹਨਾਂ ਦਾ ਡਟ ਕੇ ਹਮਾਇਤ ਕਰੇਗਾ ਤੇ ਜਿਸ ਤਰ੍ਹਾਂ ਪਿਛਲੇ ਦਿਨੀ ਮੁਸਲਮਾਨ ਭਰਾਵਾਂ ਤੇ ਵੱਖ ਬਿਲ ਬੋਰਡ ਵੱਖ ਬਿਲ ਲੈ ਕੇ ਆਏ ਆ ਉਹ ਵੱਖ ਬੋਰਡ ਨੂੰ ਖਤਮ ਕਰਿਆ ਜਾ ਰਿਹਾ ਕੌਮੀ ਇਨਸਾਮ ਮੋਰਚਾ ਉਹਦੀ ਵੀ ਹਮਾਇਤ ਕਰਦਾ ਕਿਉਂਕਿ ਲੋੜ ਹੈ ਆਉਣ ਵਾਲੇ ਦਿਨਾਂ 'ਚ ਅਸੀਂ ਉਥੇ ਸਪਸ਼ਟ ਕਰਦੇ ਹਾਂ ਕਿ ਜਿਹੇ ਦਾ ਜਗਤਾਰ ਸਿੰਘ ਹਵਾਰਾ ਨਾਲ ਪੰਜਾਬ ਆਇਆ ਤੋਂ ਲੈਂਡ ਆਰਡਰ ਖਰਾਬ ਨਹੀਂ ਹੋਣਾ ਉਹਨਾਂ ਦੀ ਜਿਹੜੀ ਸੋਚ ਹੈ ਉਹ ਸੋਚ ਹੈ ਪੰਜਾਬ ਦਾ ਨੌਜਵਾਨ ਜਿਹੜਾ ਅੱਜ ਬੇਰੁਗਾਰ ਹੋ ਕੇ ਵਿਦੇਸ਼ਾਂ ਜਾ ਰਿਹਾ ਮਜ਼ਦੂਰੀ ਕਰਨ ਵਾਸਤੇ ਮਜ਼ਦੂਰ ਹੋ ਰਿਹਾ ਉਹਨੂੰ ਰੋਕਣ ਦੀ ਸ਼ਕਤੀ ਰੱਖਦਾ ਪੰਜਾਬ 'ਚ ਜਿਹੜਾ ਸਰਕਾਰਾਂ ਵੱਲੋਂ ਨਸ਼ਿਆਂ ਦਾ ਦੌਰ ਚਲਾਇਆ ਗਿਆ ਉਸ ਨੂੰ ਕੰਟਰੋਲ ਕਰਨ ਦੀ ਰੱਖਦਾ ਪਤਿਤ ਪਾਣਿਆਂ ਦੀ ਜਿਹੜੀ ਲਹਿਰ ਹੈ ਉਹਨੂੰ ਸੁਧਾਰ ਕਰਨ ਵਾਸਤੇ ਗੁਣ ਰੱਖਦਾ ਉਹ ਸੋ ਇਸ ਕਰਕੇ ਉਹ ਇੱਕ ਅੱਤਵਾਦੀ ਨਹੀਂ ਉਹ ਪੰਜਾਬ ਪ੍ਰਤੀ ਉਹਦੀ ਸੋਚ ਹੈ ਜਿਹੜੀ ਬਹੁਤ ਸੋਹਿਰਦ ਹੈ ਕਿਉਂਕਿ ਉਹਨੂੰ ਬੜਾ ਦਰਦ ਹੈ ਕਿ ਮੇਰੀ ਕੌਮ ਮੇਰਾ ਪੰਜਾਬ ਅੱਜ ਬਰਬਾਦ ਹੋਣ ਦਾ ਜਾ ਰਿਹਾ ਜਿਸ ਤਰ੍ਹਾਂ ਭਾਵੇਂ ਸੈਂਟਰ ਦੀ ਸਰਕਾਰ ਕਰ ਰਹੀ ਹੈ ਜਾਂ ਪੰਜਾਬ ਦੀ ਸਰਕਾਰ ਕਰ ਰਹੀ ਹੈ ਅੱਜ ਸਾਡੇ ਕਿਸਾਨ ਨੂੰ ਖਸਿਆਰਾ ਬਣਵਾ ਕੇ ਪੰਜਾਬ ਨੂੰ ਖਤਮ ਕਰਨ ਤੇ ਤੁਲੀ ਪਈ ਹੈ ਕਿਉਂਕਿ ਜਿਸ ਤਰ੍ਹਾਂ ਹੁਣ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ ਉਹਨਾਂ ਵਾਲੇ ਦਿਨਾਂ 'ਚ ਇੱਥੇ ਪੰਜਾਬ ਦੀਆਂ ਜ਼ਮੀਨਾਂ ਖਰੀਦ ਕੇ ਉਹ ਕਾਰਪੋਰੇਟ ਘਰਾਣੇ ਉਹੀ ਪਾਕਿਸਤਾਨ ਰਾਹੀਂ ਅਰਬ ਦੇਸ਼ਾਂ ਨਾਲ ਵਪਾਰ ਕਰਨਗੇ ਪਰੰਤੂ ਅੱਜ ਪੰਜਾਬ ਰਾਹੀਂ ਹੁੰਦਾ ਉਹਦਾ ਫਾਇਦਾ ਸਿੱਖਾਂ ਨੂੰ ਪੰਜਾਬੀਆਂ ਨੂੰ ਪਹੁੰਚਦਾ ਇਹ ਨਹੀਂ ਸਰਕਾਰਾਂ ਚਾਹੁੰਦੀਆਂ ਕਿਉਂਕਿ ਅੱਜ ਵੀ ਭਾਰਤ ਦੀ ਸਰਕਾਰ ਦਾ ਵਪਾਰ ਹੈ ਜਿਹੜਾ ਉਹ ਗੁਜਰਾਤ ਨਹੀਂ ਕਾਂਦਲਾ ਨਹੀਂ ਪਾਕਿਸਤਾਨ ਨਾਲ ਵੀ ਹੋ ਰਿਹਾ ਤੇ ਉਹਨਾਰ ਦੇਸ਼ਾਂ ਨਾਲ ਵੀ ਹੋ ਰਿਹਾ ਸੋ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਸ ਤੇ ਹੀ ਵਿਚਾਰ ਕਰਨੇ ਆ ਇਹ ਸਾਰੇ ਜਿਹੜੇ ਮੁੱਦਿਆਂ ਤੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਕਿਉਂਕਿ ਇਹ ਜਿੱਥੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਅੱਜ ਮੈਂ ਉਹ ਨਾ ਜਿਹੜਾ ਭਾਰਤ ਸਰਕਾਰ ਦੀ ਨੀਤੀ ਹੈ ਇੱਕ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ ਏ ਮੈਂ 70% ਉਹਨਾਂ ਹਿੰਦੂ ਭਰਾਵਾਂ ਨੂੰ ਵੀ ਦੱਸਣਾ ਚਾਹਣਾ ਕਿ ਉਹਨਾਂ ਦਾ ਨਾਂ ਵਰਤ ਕੇ ਉਹਨਾਂ ਤੋਂ ਇਹ 86 ਲਾਹਾ ਲੈ ਰਹੇ ਆ ਆਰਥਿਕ ਲਾਹਾ ਲੈ ਰਹੇ ਆ ਕਿਉਂਕਿ ਉਹ ਵੀ 70% ਜਿਹੜੀ ਜਨਰੇਸ਼ਨ ਹੈ ਉਹ ਇੰਨੀ ਗਰੀਬੀ ਦੀ ਰੇਖਾ ਤੋਂ ਹੇਠਾਂ ਜੀਵਨ ਬਤੀਤ ਕਰ ਰਹੀ ਹੈ ਜੇ ਅਸੀਂ ਦੇਖੀ ਜਾਈਏ ਦੇਖੀਏ ਭਾਵੇਂ ਉਹ ਆਪਣੇ ਉਹ ਝੁੰਗੀਆਂ ਚ ਰਹ ਰਹੇ ਆ ਚੌਪੜੀਆਂ ਇੱਥੇ ਤੱਕ ਕਿ ਉਹਨਾਂ ਬਾਅਦ ਤੇ ਰਹਿਣ ਵਾਸਤੇ ਕੋਈ ਮਕਾਨ ਬਣੀ ਪਰੰਤੂ ਉਹਨਾਂ ਨੂੰ ਇਸ ਚ ਹਿੰਦੂ ਇੱਕ ਏਜੰਡਾ ਦੇ ਕੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਵੀ ਉਹਨਾਂ ਮੇਲ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ ਤੇ ਬਾਕੀ ਜਿੰਨੀਆਂ ਵੀ ਅਨਸਾਫ ਸੰਧ ਜਥੇਬੰਦੀਆਂ ਤੇ ਉਹਨਾਂ ਨੂੰ ਇਕੱਤਰ ਹੋ ਕੇ ਜਿਸ ਤਰ੍ਹਾਂ ਵੀ ਪੰਜਾਬ ਦੀ ਜਿੰਨੇ ਵੀ ਜਥੇਬੰਦੀਆਂ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੀਆਂ ਉਹਨਾਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ ਇਹ ਜਹੇਦਾਰ ਜਗਤਾਰ ਸਿੰਘ ਹਵਾਰਾ ਦੀ ਅਪੀਲ ਵੀ ਹੈ ਕਿ ਜਦੋਂ ਤੱਕ ਅਸੀਂ ਇਕੱਤਰ ਨਹੀਂ ਹੋ ਜਾਂਦੇ ਖਾਸ ਕਰਕੇ ਸਿੱਖ ਕੌਮ ਨੂੰ ਜਿਉ ਕੋਸ ਪਿੱਛੇ ਵਾਪਰਿਆ ਉਹਨੂੰ ਸਾਰਿਆਂ ਨੂੰ ਛੱਡ ਕੇ ਇੱਕ ਨਿਸ਼ਾਨੇ ਤੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋ ਕੇ ਆਪਣੇ ਸੰਘਰਸ਼ ਦੀ ਪੂਰਤੀ ਲਈ ਸੰਘਰਸ਼ ਕਰਨਾ ਚਾਹੀਦਾ